ਮਹਿੰਗੇ ਭਾਅ ਤੇ ਸ਼ਰਾਬ ਵੇਚਣੀ ਪੱਤਰਕਾਰ ਨੂੰ ਹੀ ਪੈ ਗਈ ਮਹਿੰਗੀ। ਹਿਮਾਚਲ ਪ੍ਰਦੇਸ਼ ਤੋਂ ਸਮਗਲਿੰਗ ਕਰ ਵੇਚਦਾ ਸੀ ਸ਼ਰਾਬ, ਹਰ ਪਾਸੇ ਜਮਾਈ ਹੋਈ ਸੀ ਆਪਣੀ ਪੱਤਰਕਾਰੀ ਦੀ ਧੌਂਸ, ਹੁਣ ਚੜ੍ਹ ਗਿਆ ਪੁਲਿਸ ਦੇ ਹੱਥੇ ਤੇ ਕਰ ਰਿਹਾ ਮਿੰਨਤਾਂ। ਜੀ ਹਾਂ, ਅਜਿਹਾ ਇੱਕ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੱਤਰਕਾਰ ਦੇ ਵੱਲੋਂ ਮਹਿੰਗੀ ਸ਼ਰਾਬ ਵੇਚੀ ਜਾਂਦੀ ਸੀ, ਪਰ ਇਹ ਮਾਮਲਾ ਉਸ ਨੂੰ ਖੁਦ ਹੀ ਮਹਿੰਗਾ ਪੈ ਗਿਆ। ਦੱਸ ਦਈਏ ਕਿ ਇਸ ਪੱਤਰਕਾਰ ਦੇ ਵੱਲੋਂ ਆਪਣੀ ਪੱਤਰਕਾਰੀ ਦੀ ਧੌਂਸ ਵੀ ਜਮਾਈ ਜਾਂਦੀ ਸੀ। ਇਹ ਪੱਤਰਕਾਰ ਹਿਮਾਚਲ ਪ੍ਰਦੇਸ਼ ਤੋਂ ਸਮਗਲਿੰਗ ਕਰਕੇ ਸਸਤੇ ਭਾਅ ਤੇ ਸ਼ਰਾਬ ਖਰੀਦਦਾ ਸੀ ਤੇ ਫਿਰ ਪੰਜਾਬ ਦੇ ਵਿੱਚ ਆ ਕੇ ਮਹਿੰਗੇ ਭਾਅ ਤੇ ਸ਼ਰਾਬ ਵੇਚ ਦਿੰਦਾ ਸੀ। ਇਸ ਪੱਤਰਕਾਰ ਦੇ ਵੱਲੋਂ ਪੁਲਿਸ ਤੇ ਵੀ ਧੌਂਸ ਜਮਾਏ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਸਾਹਮਣੇ ਇਹ ਜ਼ਾਹਿਰ ਹੋ ਗਿਆ ਕਿ ਇਹ ਪੱਤਰਕਾਰ ਅਸਲੀ ਨਹੀਂ ਬਲਕਿ ਨਕਲੀ ਹੈ ਤੇ ਹੁਣ ਪੱਤਰਕਾਰ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਪੱਤਰਕਾਰ ਹੁਣ ਪੁਲਿਸ ਦੀਆਂ ਮਿੰਨਤਾਂ ਕਰਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਹ ਖੁਲਾਸਾ ਉਸ ਵੇਲੇ ਹੋਇਆ ਜਦੋਂ ਫਿਲੌਰ ਪੁਲਿਸ ਨਾਕਾਬੰਦੀ ਤੇ ਖੜੀ ਸੀ ਤੇ ਆਉਣ ਜਾਣ ਵਾਲੇ ਰਾਹਗੀਰਾਂ ਦੀ ਜਿਹੜੀ ਕਿ ਚੈਕਿੰਗ ਕਰ ਰਹੀ ਸੀ। ਉਸੇ ਦੌਰਾਨ ਹੀ ਇੱਕ ਸਕੂਟਰ ਤੇ ਸਵਾਰ ਹੋ ਕੇ ਇੱਕ ਵਿਅਕਤੀ ਲੰਘਦਾ ਹੈ ਤੇ ਪੁਲਿਸ ਜਿਸ ਤਰ੍ਹਾਂ ਦੂਸਰੇ ਲੋਕਾਂ ਦੀ ਚੈਕਿੰਗ ਕਰ ਰਹੀ ਹੁੰਦੀ ਹੈ, ਇਸ ਨੂੰ ਵੀ ਕਹਿੰਦੀ ਹੈ ਕਿ ਚੈਕਿੰਗ ਕਰਾਓ, ਆਪਣੇ ਜਿਹੜੇ ਦਸਤਾਵੇਜ਼ ਨੇ ਉਹ ਦਿਖਾਓ, ਪਰ ਇਸ ਵਿਅਕਤੀ ਦੇ ਵੱਲੋਂ ਦਸਤਾਵੇਜ਼ ਦਿਖਾਉਣ ਤੋਂ ਨਾ ਕੀਤੀ ਜਾਂਦੀ ਹੈ ਤੇ ਆਪਣੇ ਆਪ ਨੂੰ ਪੱਤਰਕਾਰ ਦੱਸ ਕੇ ਪੁਲਿਸ ਤੇ ਧੌਂਸ ਜਮਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਜਿਹੜੀ ਸਾਰੀ ਜਾਣਕਾਰੀ ਹੈ ਉਹ ਐਸਐਚਓ ਸਵਰਨ ਸਿੰਘ ਬੱਲ ਹੋਰਾਂ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਟੀਮ ਜਦੋਂ ਚੈਕਿੰਗ ਕਰ ਰਹੀ ਸੀ ਤਾਂ ਇਸ ਪੱਤਰਕਾਰ ਦੇ ਵੱਲੋਂ ਧੌਂਸ ਜਮਾਏ ਜਾਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਦਾ ਨਾਮ ਮਨੀਸ਼ ਭਾਰਗਵ ਹੈ, ਜਿਹੜਾ ਕਿ ਹਰ ਪਾਸੇ ਆਪਣੀ ਪੱਤਰਕਾਰੀ ਦੀ ਬਲੈਕਮੇਲ ਕਰਦਾ ਸੀ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਮਨੀਸ਼ ਭਾਰਗਵ ਦੇ ਵੱਲੋਂ ਆਪਣੇ ਜਿਹੜੇ ਦਸਤਾਵੇਜ਼ ਨੇ ਉਹਨਾਂ ਨੂੰ ਦਿਖਾਉਣ ਤੋਂ ਇਨਕਾਰ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਥੋੜ੍ਹੀ ਸਖਤਾਈ ਵਰਤੀ ਤਾਂ ਫਿਰ ਪੁਲਿਸ ਨੇ ਕਿਹਾ ਕਿ ਤੁਸੀਂ ਆਪਣੇ ਦਸਤਾਵੇਜ਼ ਦਿਖਾਓ, ਪਰ ਇਸਨੇ ਵਾਰ-ਵਾਰ ਨਾ ਕੀਤੀ। ਇਸ ਤੋਂ ਬਾਅਦ ਪੁਲਿਸ ਨੇ ਇਸ ਦੇ ਸਕੂਟਰ ਦੇ ਮੋਹਰੇ ਪਈਆਂ ਦੋ ਪੇਟੀਆਂ ਦੀ ਚੈਕਿੰਗ ਕੀਤੀ ਤਾਂ ਉਸ ਦੇ ਵਿੱਚੋਂ ਕੁਝ ਸ਼ਰਾਬ ਨਿਕਲੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੇ ਵੱਲੋਂ ਇਹ ਸ਼ਰਾਬ ਜਿਹੜੀ ਹੈ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਆਂਦੀ ਗਈ ਹੈ, ਜਿਸ ਨੂੰ ਇਸ ਨੇ ਹੁਣ ਅੱਗੇ ਪੰਜਾਬ ਵਿੱਚ ਜਾ ਕੇ ਮਹਿੰਗੇ ਭਾਅ ਤੇ ਵੇਚਣਾ ਹੈ। ਇਸ ਤੋਂ ਬਾਅਦ ਇਸ ਪੱਤਰਕਾਰ, ਜਿਹੜਾ ਕਿ ਨਕਲੀ ਪੱਤਰਕਾਰ ਹੈ ਮਨੀਸ਼ ਭਾਰਗਵ, ਉਸ ਦੀ ਸਾਰੀ ਅਕੜ ਨਿਕਲ ਗਈ ਤੇ ਪੁਲਿਸ ਦੇ ਸਾਹਮਣੇ ਇਹ ਹੱਥ ਜੋੜਨ ਲੱਗਿਆ ਤੇ ਸਿੱਧੇ ਸਿੱਧੇ ਪੁਲਿਸ ਨੂੰ ਰਿਸ਼ਵਤ ਦੇਣ ਦੀ ਵੀ ਗੱਲ ਕਹਿਣ ਲੱਗਾ। ਇਸ ਤੋਂ ਬਾਅਦ ਪੁਲਿਸ ਨੇ ਇਸ ਤੇ ਸਖਤੀ ਵਰਤੀ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਅਦ ਵਿੱਚ ਪੁਲਿਸ ਨੇ ਇਸ ਨੂੰ ਥਾਣੇ ਲੈ ਕੇ ਜਾਇਆ ਗਿਆ ਤਾਂ ਉਸ ਤੋਂ ਬਾਅਦ ਇਸ ਤੋਂ ਹੋਰ ਵੀ ਸਖਤਾਈ ਦੇ ਨਾਲ ਪੁੱਛਗਿੱਛ ਕੀਤੀ ਗਈ। ਇਸ ਤੋਂ ਬਾਅਦ ਮਨੀਸ਼ ਭਾਰਗਵ ਨੇ ਆਪਣਾ ਜਿਹੜਾ ਸਾਰਾ ਗੁਨਾਹ ਕਬੂਲ ਲਿਆ ਕਿ ਉਹ ਹਿਮਾਚਲ ਪ੍ਰਦੇਸ਼ ਤੋਂ ਜਿਹੜੀ ਸਮਗਲਿੰਗ ਕਰਦਾ ਹੈ ਤੇ ਸ਼ਰਾਬ ਮਹਿੰਗੇ ਭਾਅ ਕੇ ਅੱਗੇ ਆ ਕੇ ਵੇਚਦਾ ਹੈ। ਇਸ ਤੋਂ ਬਾਅਦ ਜਦੋਂ ਇਹ ਗੱਲ ਆਸ-ਪਾਸ ਦੇ ਲੋਕਾਂ ਤੱਕ ਪਹੁੰਚੀ ਤਾਂ ਇੱਥੇ ਲੋਕ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਬਹੁਤ ਸਾਰੀ ਗਿਣਤੀ ਦੇ ਵਿੱਚ ਇੱਥੇ ਉਹ ਲੋਕ ਆਏ ਜਿਨ੍ਹਾਂ ਨੂੰ ਮਨੀਸ਼ ਭਾਰਗਵ ਦੇ ਵੱਲੋਂ ਪਹਿਲਾਂ ਹੀ ਬਲੈਕਮੇਲ ਕੀਤਾ ਜਾ ਚੁੱਕਾ ਸੀ। ਬਹੁਤ ਸਾਰੇ ਲੋਕਾਂ ਨੇ ਇੱਥੇ ਆ ਕੇ ਇਹ ਗੱਲ ਕਹੀ ਕਿ ਮਨੀਸ਼ ਭਾਰਗਵ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਤੋਂ ਹੀ ਬਲੈਕਮੇਲ ਕਰ ਰਿਹਾ ਹੈ। ਕੁਝ ਲੋਕਾਂ ਨੇ ਤਾਂ ਇੱਥੇ ਆ ਕੇ ਇਹ ਵੀ ਕਿਹਾ ਕਿ ਇਹ ਤਹਿਸੀਲ ਦੇ ਵਿੱਚ ਵੀ ਆਉਂਦਾ ਜਾਂਦਾ ਰਹਿੰਦਾ ਹੈ, ਜਿੱਥੇ ਕਿ ਉੱਥੇ ਕੰਮ ਕਰਨ ਵਾਲੇ ਕਰਮਚਾਰੀਆਂ, ਉੱਥੋਂ ਜਿਹੜੇ ਅਰਜ਼ੀ ਨਵੀਸ ਨੇ ਜਾਂ ਹੋਰ ਵੀ ਜਿਹੜੇ ਕਰਮਚਾਰੀ ਅਧਿਕਾਰੀ ਇੱਥੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਬਲੈਕਮੇਲ ਕਰਦਾ ਹੈ। ਇਸ ਨੇ ਆਪਣੇ ਪੱਤਰਕਾਰ ਹੋਣ ਦੇ ਜਿਹੜੇ ਕਿ I card ਬਣਾਏ ਹੋਏ ਨੇ ਤੇ ਇੱਕ ਔਰਤ ਵੀ ਇਸ ਦੇ ਇਸ ਕੰਮ ਦੇ ਵਿੱਚ ਸ਼ਾਮਿਲ ਹੈ। ਇੱਥੇ ਬਹੁਤ ਸਾਰੇ ਲੋਕ ਅਜਿਹੇ ਪਹੁੰਚੇ ਜਿਹੜੇ ਕਿ ਕਈ ਵਾਰ ਮਨੀਸ਼ ਭਾਰਗਵ ਦੀ ਬਲੈਕਮੇਲਿੰਗ ਦਾ ਸ਼ਿਕਾਰ ਹੋ ਚੁੱਕੇ ਸਨ। ਉਹਨਾਂ ਨੇ ਕਿਹਾ ਹੈ ਕਿ ਕਈ ਜਿਹੜੇ ਅਰਜ਼ੀ ਨਵੀਸ ਨੇ ਉਹਨਾਂ ਨੇ ਆਪਣਾ ਕੰਮ ਕਰਨਾ ਛੱਡ ਦਿੱਤਾ ਹੈ, ਕਿਉਂਕਿ ਜਿਹੜਾ ਮਨੀਸ਼ ਭਾਰਗਵ ਉਹਨਾਂ ਨੂੰ ਬਲੈਕਮੇਲ ਕਰਦਾ ਸੀ ਤੇ ਉਹਨਾਂ ਦੇ ਕੋਲੋਂ ਸਿੱਧੇ ਅਸਿੱਧੇ ਤੌਰ ਤੇ ਪੈਸੇ ਵੀ ਲੈਂਦਾ ਸੀ। ਇਸ ਨੇ ਕਿਹਾ ਕਿ ਜਿਵੇਂ ਪਹਿਲਾਂ ਐਨ ਓ ਸੀ ਦਾ ਰਜਿਸਟਰੀਆਂ ਨਹੀਂ ਹੋ ਰਹੀਆਂ ਸਨ ਤੇ ਇਹ ਜਿਹੜੇ ਅਰਜ਼ੀ ਨਵੀਸ ਨੇ ਜਾਂ ਜਿਨ੍ਹਾਂ ਦੇ ਕੋਲੋਂ ਜਿਹੜੇ ਕੁਝ ਫਾਰਮ ਤਿਆਰ ਕੀਤੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਕਿ ਰਿਸ਼ਵਤ ਦੀ ਜਿਹੜੀ ਆਫਰ ਕਰਦਾ ਸੀ ਤੇ ਉਸ ਦੀ ਰਿਕਾਰਡਿੰਗ ਕਰ ਲੈਂਦਾ ਸੀ, ਕਿਉਂਕਿ ਆਪਣੇ ਕੱਪੜਿਆਂ ਦੇ ਵਿੱਚ ਕੈਮਰੇ ਛੁਪਾ ਕੇ ਲੈ ਕੇ ਜਾਂਦਾ ਸੀ ਤੇ ਫਿਰ ਉਸ ਦੀ ਜਿਹੜੀ ਰਿਕਾਰਡਿੰਗ ਕਰ ਲੈਂਦਾ ਸੀ, ਬਾਅਦ ਦੇ ਵਿੱਚ ਉਹੀ ਰਿਕਾਰਡਿੰਗ ਦਿਖਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਸੀ ਤੇ ਕਈ ਵਾਰ ਇਹਨੇ ਬਹੁਤ ਵੱਡੀ ਰਕਮ ਵੀ ਉਹਨਾਂ ਦੇ ਕੋਲੋਂ ਵਸੂਲੀ ਹੈ। ਇਸ ਕਰਕੇ ਕਈ ਅਰਜ਼ੀ ਨਵੀਸਾਂ ਨੇ ਜਿਹੜਾ ਕਿ ਆਪਣਾ ਕੰਮ ਕਰਨਾ ਛੱਡ ਦਿੱਤਾ ਹੈ। ਇਸ ਤੋਂ ਇਲਾਵਾ ਕੁਝ ਹੋਰ ਲੋਕ ਵੀ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਕੁਝ ਕਲੋਨੀਆਂ ਦੇ ਮਾਲਕ ਵੀ ਸਨ ਤੇ ਜਿਨ੍ਹਾਂ ਦੇ ਵੱਲੋਂ ਕਲੋਨੀਆਂ ਬਣਾ ਕੇ ਵੇਚੀਆਂ ਜਾਂਦੀਆਂ ਸਨ, ਉਹ ਵੀ ਇਹਨਾਂ ਦੇ ਵਿੱਚ ਸ਼ਾਮਿਲ ਸਨ। ਉਹਨਾਂ ਨੇ ਵੀ ਮਨੀਸ਼ ਭਾਰਗਵ ਤੇ ਜਿਹੜੀ ਕਿ ਬਲੈਕਮੇਲ ਕਰਨ ਦੇ ਜਿਹੜੇ ਕਿ ਦੋਸ਼ ਲਗਾਏ ਨੇ। ਪੁਲਿਸ ਨੇ ਇਹ ਸਾਰਾ ਮਾਮਲੇ ਤੇ ਦੋਸ਼ ਨੋਟ ਕਰ ਲਏ ਨੇ ਤੇ ਹੁਣ ਮਨੀਸ਼ ਭਾਰਗਵ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਨੂੰ ਹੁਣ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾਵੇਗਾ ਤੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਮਨੀਸ਼ ਭਾਰਗਵ ਤੇ ਕੀਤੀ ਜਾ ਰਹੀ।